ਪੰਜਾਬ ਦੀਆਂ ਜੇਲ੍ਹਾਂ ਵਿੱਚ ਜੇਲ੍ਹ ਪ੍ਰਸ਼ਾਸਨ ਵੱਲੋਂ ਲੱਖਾਂ ਦਾਅਵੇ ਕੀਤੇ ਜਾਂਦੇ ਨੇ ਕਿ ਜੇਲ੍ਹ ਵਿੱਚ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ, ਪਰ ਪੰਜਾਬ ਦੀਆਂ ਜੇਲ੍ਹਾਂ ਵਿੱਚ ਨਸ਼ਾ ਤੇ ਮੋਬਾਈਲ ਮਿਲਣਾ ਆਮ ਜਿਹੀ ਗੱਲ ਬਣ ਗਈ ਹੈ। ਜੇਕਰ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੀ ਗੱਲ ਕੀਤੀ ਜਾਏ ਤਾਂ ਜੇਲ੍ਹ ਵਿੱਚ ਨਜ਼ਰਬੰਦ ਦੋ ਨਾਈਜੀਰੀਅਨ ਹਵਾਲਾਤੀਆਂ ਕੋਲੋਂ ਦੋ ਮੋਬਾਈਲ ਮਿਲਣ ਨਾਲ ਜੇਲ੍ਹ ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਖੜ੍ਹੇ ਹੋ ਗਏ ਨੇ। ਇਸ ਤੋਂ ਇਲਾਵਾ ਇੱਕ ਹੋਰ ਹਵਾਲਾਤੀ ਕੋਲੋਂ ਪੈਂਤੀ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ ਤੇ ਨਾਭਾ ਸਦਰ ਪੁਲਿਸ ਨੇ ਤਿੰਨ ਦੋਸ਼ੀਆਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਜ਼ਿਲ੍ਹਾ ਜੇਲ੍ਹ ਚੋਂ ਮੋਬਾਈਲ ਤੇ ਗੋਲੀਆਂ ਬਰਾਮਦ ਹੋਈਆਂ, ਕੀ ਕਿਹਨਾਂ ਕਿਹਨਾਂ ਦੇ ਮਾਮਲਾ ਦਰਜ ਕੀਤਾ ਗਿਆ?
ਇਹ ਜੇਲ੍ਹ ਅਥਾਰਟੀਜ਼ ਵੱਲੋਂ ਸਾਨੂੰ ਦੋ ਲੈਟਰ ਮੌਸੂਲ ਹੋਏ ਸੀਗੇ। ਇੱਕ ਤਾਂ ਐਫ ਆਈ ਆਰ ਨੰਬਰ ਦੋ ਸੌ ਸਤਾਹਠ ਅਸੀਂ ਦਰਜ ਕੀਤੀ ਹੈ, ਉਹਦੇ 'ਚ ਦੋ ਹਵਾਲਾਤੀ ਨੇ ਜੇ ਜਿਨ੍ਹਾਂ ਦੇ ਖਿਲਾਫ ਐਸ ਟੀ ਐਫ ਵੱਲੋਂ, ਮੋਹਾਲੀ ਐਸ ਟੀ ਐਫ ਵੱਲੋਂ ਮਾਮਲਾ ਦਰਜ ਹੈ ਤੇ ਇੱਥੇ ਉਹ ਹ- ਜੇਲ੍ਹ 'ਚ ਬੰਦ ਨੇ। ਸਰਚ ਦੌਰਾਨ ਉਹਨਾਂ ਕੋਲੋਂ ਮੋਬਾਈਲ ਫੋਨ ਬਰਾਮਦ ਹੋਏ ਸੀਗੇ ਤੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹ ਦੋਨੇ ਨਸ਼ੇ ਦੇ ਕੇਸਾਂ 'ਚ ਜੇਲ੍ਹ 'ਚ ਬੰਦ ਨੇ। ਇਸ ਤੋਂ ਇਲਾਵਾ ਇੱਕ ਹੋਰ ਲੈਟਰ ਆਈ ਸੀਗੀ, ਉਹਦੇ 'ਚ ਕੋਈ ਗੋਪਾਲ ਸਿੰਘ ਹੈ ਇੱਥੋਂ ਬਾਜੀਗਰ ਬਸਤੀ ਪਟਿਆਲੇ ਦਾ, ਉਹ ਵੀ ਨਸ਼ੇ ਦੇ ਕੇਸ 'ਚ ਇੱਥੇ ਹਵਾਲਾਤ 'ਚ ਬੰਦ ਹੈ। ਉਹਦੇ ਕੋਲੋਂ ਨਸ਼ੀਲੀਆਂ ਗੋਲੀਆਂ ਜਿਹੜੀਆਂ ਲੂਜ਼ ਮਿਲੀਆਂ ਨੇ ਤੇ ਉਹਦੇ ਖਿਲਾਫ ਹੀ ਐਫ ਆਈ ਆਰ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਜੇਲ੍ਹ ਵਿੱਚ ਜੀ ਸੂਈ ਨਹੀਂ ਜਾ ਸਕਦੀ, ਫਿਰ ਇੰਨੀ ਤਾਦਾਦ 'ਚ ਗੋਲੀਆਂ ਹੋ ਗਈਆਂ, ਮੋਬਾਇਲ ਲਗਾਤਾਰ ਮਿਲ ਰਹੇ ਨੇ, ਇਹਦੇ ਸੰਬੰਧ ਵਿੱਚ ਹੁਣ ਕੀ ਫਰਦਰ ਕਾਰਵਾਈ ਕੀ ਕੀਤੀ ਜਾਊ?
ਇਹ ਜਿਹੜੇ ਨਸ਼ੇ ਦੇ ਇਹਦੇ 'ਚ ਕੇਸਾਂ 'ਚ ਇਨਵੋਲਵ ਕ੍ਰਿਮੀਨਲ ਹੁੰਦੇ ਨੇ, ਕਾਫੀ ਸ਼ਾਤਰ ਕਿਸਮ ਦੇ ਹੁੰਦੇ ਨੇ, ਨਵੇਂ ਨਵੇਂ ਢੰਗ ਤਰੀਕੇ ਵਰਤ ਕੇ। ਜਿੱਦਾਂ ਹੁਣ ਇੱਕ ਫੋਨ ਮਿਲਿਆ, ਉਹਦੇ 'ਚ ਉਹਨੇ ਆਪਣੀ ਚੱਪਲ ਦੇ ਵਿੱਚ ਇਹਨੂੰ ਹਾਈਡ ਕੀਤਾ ਹੋਇਆ ਸੀਗਾ ਤੇ ਪੁਲਿਸ ਅਥਾਰਟੀ ਇਸ ਚੀਜ਼ ਦੀ ਗਾਹੇ ਬਗਾਹੇ ਚੈਕਿੰਗ ਕਰਦੇ ਰਹਿੰਦੇ ਨੇ। ਸਾਨੂੰ ਪਤਾ ਹੁੰਦਾ ਕੋਈ ਨਾ ਕੋਈ ਨਵੇਂ ਤਰੀਕੇ ਨਾਲ ਇਹਨਾਂ ਨੇ ਕਰਨਾ ਹੁੰਦਾ ਤੇ ਜਿੱਥੇ ਵੀ ਕੋਈ ਸਾਨੂੰ ਸ਼ੱਕ ਲੱਗਦਾ ਉੱਥੇ ਕਾਰਵਾਈ ਕਰਕੇ ਅਸੀਂ ਉੱਥੇ ਮਾਮਲੇ ਦਰਜ ਕਰਦੇ ਹਾਂ।
ਇਹ ਤੁਹਾਨੂੰ ਲੱਗਦਾ ਹੀ ਮਿਲੀ ਭੁਗਤ ਤੋਂ ਬਿਨਾਂ ਅੰਦਰ ਨਹੀਂ ਜਾ ਸਕਦੇ?
ਸਿਮ
ਉਹ ਸਾਰੇ ਐਂਗਲ ਅਸੀਂ ਇਹਦੇ ਤਫਤੀਸ਼ ਕਰਾਂਗੇ। ਜੇਕਰ ਕੋਈ ਅੰਦਰ ਕਿਸੇ ਮੁਲਾਜ਼ਮ ਦੀ ਕੋਈ ਮਿਲੀ ਭੁਗਤ ਹੋਏਗੀ, ਉਹਦੇ ਖਿਲਾਫ ਵੀ ਪਹਿਲਾਂ ਵੀ ਕਾਰਵਾਈ ਕਰਦੇ ਹਾਂ ਆਪਾਂ, ਹੁਣ ਵੀ ਕਾਰਵਾਈ ਕਰਾਂਗੇ।
ਇਹਨਾਂ ਦੇ ਸਿੰਮ ਵੀ ਬਰਾਮਦ ਹੋਏ ਆ ਨਾਲ, ਜਿਹੜੇ ਮੋਬਾਈਲਾਂ ਦੇ ਸਿੰਮ ਵੀ, ਏਅਰਟੈਲ ਦਾ ਸਿੰਮ ਦੱਸਿਆ ਜਾ ਰਿਹਾ ਵੀ ਉਹ ਕੋਈ ਲੋਕੇਸ਼ਨ ਜਾਂ ਕੋਈ ਇੱਦਾਂ ਦਾ ਕੋਈ ਪਤਾ ਲੱਗਿਆ ਵੀ ਕਿੱਥੇ ਰਾਬਤਾ ਕਾਇਮ ਸੀ ਇਹ ਨਾਈਜੀਰੀਅਨ ਜਿਹੜੇ ਗੱਲਬਾਤ ਕਿੱਥੇ ਕਰਦੇ ਸੀ?
ਉਹ ਸਾਰੀਆਂ ਅਸੀਂ ਇਹਦੀ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ, ਕਾਲ ਡਿਟੇਲਸ ਲਵਾਂਗੇ ਉਹਦੀਆਂ ਤੇ ਉਹਦੇ ਫਰਦਰ ਉਹਦੀਆਂ ਜਿਹੜੀ ਲਿੰਕੇਜ ਨੇ, ਫਰਦਰ ਲਿੰਕ ਨੇ ਜਿਹੜੇ, ਉਹਨਾਂ ਨੂੰ ਡਿਵੈਲਪ ਕਰਾਂਗੇ। ਜੇ ਕਿਸੇ ਦੀ ਹੋਰ ਇਨਵੋਲਵਮੈਂਟ ਹੋਏਗੀ, ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਜੇਲ੍ਹ 'ਚ ਜੈਮਰ ਨਹੀਂ ਲੱਗੇ ਹੋਏ ਜੀ, ਜਿਹੜੇ ਮੋਬਾਇਲ ਇਸਤੇਮਾਲ ਹੋ ਰਹੇ ਲਗਾਤਾਰ?
ਜੇਲ੍ਹ ਅਥਾਰਟੀਜ਼ ਵੱਲੋਂ ਸੁਰੱਖਿਆ ਦੇ ਤਰ੍ਹਾਂ ਤਰ੍ਹਾਂ ਦੇ ਇੰਤਜ਼ਾਮ ਕੀਤੇ ਨੇ। ਜੈਮਰ ਵੀ ਹੋ ਸਕਦਾ ਲੱਗੇ ਹੋਣਗੇ। ਮੈਕਸਿਮਮ ਸਿਕਿਉਰਿਟੀ 'ਚ ਤਾਂ ਕਾਫੀ ਅ, ਇੰਤਜ਼ਾਮ ਕੀਤੇ ਨੇ। ਇਸ ਜੇਲ੍ਹ 'ਚ ਵੀ ਕਾਫੀ ਇੰਤਜ਼ਾਮ ਸਿਕਿਉਰਿਟੀ ਦੇ ਹੈਗੇ ਨੇ, ਤਾਂ ਹੀ ਇਹ ਫੜੇ ਗਏ ਨੇ।